ਲਓ ਵੀ ਸੱਜਣੋ, ਅੱਜ ਫੇਰ ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਤੇ ਫੇਸਬੁੱਕ ਪੇਜ ਤੇ। ਅੱਜ ਫੇਰ ਜਾਨਵਰ ਦੋ ਦਿਖਾਏ, ਇੱਕ ਤਾਂ ਮੱਝੂ ਕੇ ਲਾਈਨ ਦਾ ਆਪਣੇ ਪੰਜਾਬ ਨਸਲ ਦਾ ਨੀਲਾ ਵਛੇਰਾ ਆਇਆ ਮਿੱਤਰੋ, ਦੋ ਪੈਰ ਚਿੱਟੇ, ਮੱਥੇ ਪਟੇ, ਬਾਹਲਾ ਚੰਗਾ ਬਣਨ ਵਾਲਾ ਬੱਚਾ। ਤੇ ਇੱਕ ਦੋ ਨੰਬਰ ਤੇ ਨੀਲੀ ਚੰਬੀ ਘੋੜੀ ਦਿਖਾਉਣੀ, ਨੁਕਰੇ ਬੱਚੇ ਦੇਣ ਵਾਲੀ ਨੀਲੀ ਚੰਬੀ ਘੋੜੀ ਆ, ਵੱਡੇ ਬਾਡੇ ਦੀ ਆ ਤੇ ਤੁਹਾਡੀ ਫੀਸ ਬਚ ਜਾਣੀ ਆ। ਜਿਹੜੀ ਕਿ ਚੰਗੇ ਘੋੜੇ ਨੂੰ ਫੀਸ ਦੇਣੀ ਨਾ, ਉਹ ਤੁਹਾਡੀ ਬਚ ਜਾਣੀ। ਬਸ ਵੀਡੀਓ ਪੂਰੀ ਦੇਖ ਲਓ, ਦੋਨਾਂ ਜਾਨਵਰਾਂ ਦੀ ਵੀਡੀਓ ਦੇ ਵਿੱਚ ਹੀ ਪੂਰੀ ਡਿਟੇਲ ਦੇਤੀ ਆ। ਤੇ ਜੇ ਤੁਹਾਡੇ ਪਸੰਦ ਆਈਆਂ ਤਾਂ ਫੋਨ ਲਾ ਲਿਓ। ਕਿਹੜੇ ਜਾਨਵਰ ਤੋਂ, ਕਿਹੜੇ ਘੋੜੇ ਤੋਂ ਗੱਭਣ ਆ, ਮੇਟ ਹੋਈ ਹੋਈ ਆ ਦੋਸਤੋ, ਚੈੱਕ ਪਾਸ ਨਹੀਂ ਹੋਈ, ਘੋੜਾ ਦਿੱਤਾ ਹੋਇਆ, ਕਿੰਨੇ ਟਾਈਮ ਦੀ ਹੋਈ ਆ ਮੇਟ, ਕੀ ਉਮਰ ਆ, ਕੀ ਹਾਈਟ ਆ, ਸਾਰੀ ਡਿਟੇਲ ਆ ਜਿਹੜੀ ਆਪਾਂ ਵੀਡੀਓ ਦੇ ਵਿੱਚ ਹੀ ਦੇ ਦੇਣੀ। ਬਸ ਤੁਸੀਂ ਵੀਡੀਓ ਨਾਲ ਪੂਰਾ ਜੁੜੇ ਰਹੋ ਤਾਂ ਕਿ ਸਾਰੀ ਡਿਟੇਲ ਤੁਹਾਨੂੰ ਮਿਲ ਜੇ। ਜੇ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕੋਈ ਭਰਾ ਕੋਈ ਵਛੇਰਾ ਭਾਲਦਾ ਥੋੜ੍ਹੇ ਮੁੱਲ ਦਾ, ਲੱਖ ਲੱਖੋਂ ਥੱਲੇ ਹਜ਼ਾਰਾਂ ਦੇ ਰੇਟ ਦਾ, ਉਹਨੂੰ ਵਛੇਰਾ ਮਿਲ ਜੇ। ਜਿਹਨੇ ਕੋਈ ਘੋੜੀ ਨੁਕਰੇ ਬੱਚਿਆਂ ਵਾਲੀ ਵੱਡੀ ਬਾਡੀ ਵਾਲੀ ਲੈਣੀ, ਕਿਉਂ ਬਾਹਲੇ ਭਰਾਵਾਂ ਦਾ ਫੋਨ ਆਉਂਦੇ ਹੁੰਦੇ ਬਈ ਵੱਡੇ ਬਾਡੇ ਦੀ ਘੋੜੀ ਹੋਵੇ, ਮਜ਼ਬੂਤ ਬਾਡੀ ਦੀ ਹੋਵੇ, ਨੁਕਰੇ ਬੱਚੇ ਦਿੰਦੇ, ਘਰੇ ਖਰੇ ਖੜੀ ਸੋਹਣੀ ਲੱਗੇ। ਤਾਂ ਮਿੱਤਰੋ ਘਰੇ ਖੜੀ ਸੋਹਣੀ ਲੱਗੂ ਤੁਹਾਨੂੰ, ਰਾਜੀ ਫੁੱਲ ਜਿਵੇਂ ਗੱਭਣ ਹੁੰਦੀ ਹੈ ਚਾਰ ਪੰਜ ਮਹੀਨੇ, ਪਰ ਹਜੇ ਮੇਟ ਹੋਈ ਆ ਦੋਸਤੋ। ਸੱਠੋਂ ਬਾਹਰ ਇਹਦੀ ਹਾਈਟ ਆ, ਸਾਢੇ ਸੱਠ ਹੋਵੇ ਇਕਾਹਠ ਹੋਵੇ, ਆ ਕੇ ਤੁਸੀਂ ਆਪਦੀ ਮਿਲ ਲਿਓ। ਹਾਈਟ ਪੂਰੀ ਆ, ਸੁੰਬ ਦੇਖੋ ਆ ਕੇ, ਸੁੰਬ ਸੁੰਬ ਬਾਹਲਾ ਜ਼ਿਆਦਾ ਡਬਲ ਆ, ਸਵਾਰੀ ਦੀਆਂ ਨੇਰੀਆਂ ਲਿਆਉਂਦੀ, ਤੁਰਦੀ ਬਹੁਤ ਆ, ਕੰਨਾਂ ਕੁੰਨਾਂ ਦੀ ਸੁਨੱਖੀ ਆ, ਪੰਜ ਸਾਲ ਉਮਰ ਆ ਤੇ ਆਪਣੇ ਵਾਲੇ ਬਾਜ ਤੋਂ ਮੇਟ ਹੋ ਗਈ। ਮੇਟ ਹੋਈ ਨੂੰ ਦੋ ਦਿਨ ਹੋ ਗਏ, ਤੁਹਾਨੂੰ ਮੀਟਿੰਗ ਦੀ ਫੋਟੋ ਵੀਡੀਓ ਮਿਲ ਜੂ। ਤੇ ਘੋੜੀ ਚੰਗੀ ਆ, ਲੰਮੀ ਧੌਣ, ਹਿੱਕ ਹੁੱਕ ਦੇਖੋ, ਨੁਕਰੇ ਬੱਚੇ ਦੇਣ ਵਾਲੇ, ਸਾਰੇ ਪਿੰਡੇ ਦੇ ਵਾਲ ਚਿੱਟੇ ਆ। ਕਿਉਂਕਿ ਬਾਹਲੇ ਭਰਾਵਾਂ ਦੇ ਫੋਨ ਆਉਂਦੇ ਹੁੰਦੇ ਬਾਈ ਆਪਾਂ ਤਾਂ ਨੁਕਰੇ ਬੱਚਿਆਂ ਵਾਲੀ ਘੋੜੀ ਲੈਣੀ ਆ, ਪਰ ਲੈਣੀ ਉਹ ਆ ਜਿਹਨੂੰ ਦਸ ਬੰਦੇ ਦੇਖਣ ਖੜ੍ਹ ਕੇ। ਤਾਂ ਮਿੱਤਰੋ ਆਹ ਘੋੜੀ ਲੈ ਲਓ, ਦਸ ਬੰਦੇ ਦੇਖਣੇ, ਚਾਹੇ ਘਰੇ ਖੜਾ ਲਿਓ, ਚਾਹੇ ਉੱਪਰ ਬਹਿ ਕੇ ਪਿੰਡ ਉੱਤੋਂ ਦੀ ਗੇੜਾ ਦੇ ਦਿਓ, ਨਜ਼ਾਰਾ ਬੰਨ੍ਹ ਦੂ ਘੋੜੀ। ਤੇ ਨੰਬਰ ਦੋ 'ਤੇ ਆ ਵਛੇਰਾ, ਜਿਹਨੇ ਥੋੜ੍ਹੇ ਪੈਸੇ ਲਾ ਕੇ ਕੋਈ ਚੰਗਾ ਬੱਚਾ ਭਾਲਣਾ ਹੋਵੇ ਤਾਂ ਉਹ ਆਹ ਦੇਖੋ। ਕਾਫੀ ਭਰਾਵਾਂ ਦੇ ਫੋਨ ਆਉਂਦੇ ਬਾਈ ਆਪਾਂ ਨੂੰ ਤਾਂ ਪੰਜਾਬ ਨਸਲ ਦਾ ਵਛੇਰਾ ਚਾਹੀਦਾ, ਪਰ ਕੱਦ ਕਰਨ ਵਾਲਾ ਹੋਵੇ, ਨੀਲਾ ਹੋਵੇ। ਤਾਂ ਮਿੱਤਰੋ ਜਿਹੜੇ ਦੋ ਤਿੰਨ ਨੀਲੇ ਬੱਚੇ ਖੜ੍ਹੇ ਸਾਰੇ ਸੇਲ ਹੋ ਗਏ, ਹੁਣ ਇੱਕ ਆਹ ਵਛੇਰਾ ਰਹਿ ਗਿਆ, ਹਜੇ ਚਾਰ ਕੁ ਮਹੀਨਿਆਂ ਦਾ ਹੋਇਆ, ਪਰ ਸਾਈਜ਼ ਦੇਖੋ ਤੁਸੀਂ, ਡੀਲ ਡੋਲ ਦੇਖੋ ਕਿੱਡੀ ਆ, ਲੰਬਾਈ 'ਚ ਵੀ ਪੂਰਾ, ਲੱਤ ਦੀ ਨਲੀ ਵੀ ਪੂਰੀ ਲੰਮੀ ਆ, ਘੱਟੋ ਘੱਟ ਸੋਲਾਂ ਇੰਚ ਤਾਂ ਨਲੀ ਮਿੱਤਰੋ ਹੋਊ ਇਹਦੀ, ਮਿਨੀ ਤਾਂ ਹੈ ਨਹੀਂ, ਪਰ ਆਪ ਇੱਕ ਵਾਰ ਆ ਚੈੱਕ ਜ਼ਰੂਰ ਕਰਿਓ। ਮੱਥੇ ਪਟਾ ਇਹਦੇ, ਦੋ ਪੈਰ ਚਿੱਟੇ ਆ, ਨੀਲਾ ਹੋਣਾ ਸ਼ੁਰੂ ਹੋ ਗਿਆ ਬੱਚਾ। ਤੇ ਜਦੋਂ ਜੰਮ ਜੰਮਿਆ ਸੀ ਉਦੋਂ ਤਾਂ ਕਾਲਾ ਜਿਹਾ ਸੀ ਬੱਚਾ, ਕਿਉਂਕਿ ਮੈਂ ਇਹਨੂੰ ਛੋਟੇ ਹੁੰਦੇ ਤੋਂ ਹੀ ਦੇਖਿਆ। ਜਿਹੜੀ ਇਹਦੀ ਮਾਂ ਇਸ ਵਾਰ ਆਪਣੇ ਵਾਲੇ ਘੋੜੇ ਤੋਂ ਮੀਟ ਹੋ ਕੇ ਗਈ ਹੋਈ ਆ, ਤੇ ਉਦੋਂ ਸਲੇਜਾ ਨਾਲ ਆਇਆ ਸੀ ਤਾਂ ਉਦੋਂ ਦੇਖਿਆ, ਉਦੋਂ ਬਲੈਕ ਸੀ, ਪਰ ਹੁਣ ਨੀਲਾ ਹੋਣ ਲੱਗ ਗਿਆ। ਮਾਂ ਇਹਦੀ ਨੀਲੀ ਆ, ਮੱਝੂ ਕੇ ਖਾਨਦਾਨ ਦੀ ਆ, ਜਿਹੜਾ ਬਾਪ ਹੈ ਇਹਦਾ ਕਾਲੇ ਰੰਗ ਦਾ ਘੋੜਾ ਦੋਸਤੋ। ਮੱਥੇ ਪਟਾ, ਦੋ ਪੈਰ ਚਿੱਟੇ ਆ ਬੱਚੇ ਦੇ, ਭਾਅ ਨਾਲ ਬਣ ਜਾਣਾ। ਕਈ ਵਾਰ ਹੁੰਦਾ ਨਾ ਕਿਸੇ ਭਰਾ ਨੇ ਪੈਸੇ ਥੋੜ੍ਹੇ ਲਾਉਣੇ ਹੋਣ ਤਾਂ ਚੀਜ਼ ਚੰਗੀ ਭਾਲਦਾ ਹੋਵੇ। ਤਾਂ ਮਿੱਤਰੋ ਸਭ ਤੋਂ ਪਹਿਲਾਂ ਇਹਦਾ ਕੰਨ ਦੇਖੋ, ਇੰਚੀ ਦੇ ਜਮਾਂ ਛੋਟਾ ਕੰਨ, ਬਰੀਕ ਮੂੰਹ ਆ, ਪਤਲੀ ਕਰਬ ਵਾਲੀ ਜਿਹਨੂੰ ਆਪਾਂ ਮਣੀਏ ਵਾਲੀ ਧੌਣ ਆ, ਤੇ ਲੰਬਾ ਲੰਬਾ ਸੋਹਣਾ ਗੋਲ ਪਿਆ, ਮਾਲਕਾਂ ਨੇ ਸਾਂਭਣ ਵਾਲੀ ਵੀ ਕਮੀ ਨਹੀਂ ਛੱਡੀ ਕੋਈ।
ਮਾਂ ਦੇ ਦੁੱਧ ਦੇ ਨਾਲ ਨਾਲ ਗਾਂ ਦਾ ਦੁੱਧ ਵੀ ਪੀਂਦਾ ਰਿਹਾ। ਪੂਰਾ ਇਹ ਨਖਰਾ, ਪੂਰਾ ਜੋਸ਼ ਬੱਚੇ ਪੂਰਾ। ਸੋ ਮਿੱਤਰੋ, ਦੋਨੇ ਜਾਨਵਰ ਵਿਕਾਊ ਆ। ਜਿਹੜੇ ਵੀ ਭਰਾ ਦੇ ਘੋੜੀ ਚੱਲਦੀ, ਘੋੜੀ ਦਾ ਫੋਨ ਲਾ ਲਓ, ਵਛੇਰਾ ਚੱਲਦਾ ਵਛੇਰੇ ਦਾ। ਧੰਨਵਾਦ।